ਇੱਕ ਬੱਚਾ ਸਮੁੰਦਰ ਕਿਨਾਰੇ ਖੇਡ ਰਿਹਾ ਹੁੰਦਾ ਹੈ। ਉਸਦੀ ਚੱਪਲ ਲਹਿਰ ਲੈ ਜਾਂਦੀ ਹੈ। ਉਹ ਸਮੁੰਦਰ ਕਿਨਾਰੇ ਲਿਖਦਾ ਹੈ ਕਿ ਸਮੁੰਦਰ ਚੋਰ ਹੈ। ਫਿਰ ਇੱਕ ਮੱਛੀਆਂ ਪਕੜਨ ਵਾਲਾ ਮਛੁਆਰਾ ਆਉਂਦਾ ਹੈ, ਉਹ ਬਹੁਤ ਸਾਰੀਆਂ ਮੱਛੀਆਂ ਫੜ ਲੈਂਦਾ ਹੈ। ਉਹ ਰੇਤ ਉੱਤੇ ਲਿਖਦਾ ਹੈ, ਸਮੁੰਦਰ ਮੇਰਾ ਪਾਲਣਹਾਰ ਹੈ। ਫਿਰ ਇੱਕ ਬੁੱਢੀ ਔਰਤ ਆਉਂਦੀ ਹੈ, ਸਮੁੰਦਰ ਉਸਦੇ ਬੱਚੇ ਨੂੰ ਪਾਣੀ ਵਿੱਚ ਡੋਬ ਕੇ ਲੈ ਜਾਂਦਾ ਹੈ। ਉਹ ਰੇਤ ਉੱਤੇ ਲਿਖਦੀ ਹੈ, ਸਮੁੰਦਰ ਇੱਕ ਹਤਿਆਰਾ ਹੈ। ਫਿਰ ਇੱਕ ਬੁੱਢਾ ਆਦਮੀ ਸੈਰ ਕਰਦਾ ਹੋਇਆ ਸਮੁੰਦਰ ਦੇ ਕਿਨਾਰੇ ਜਾ ਰਿਹਾ ਹੁੰਦਾ ਹੈ। ਉਸ ਨੂੰ ਸੀਪ ਵਿੱਚੋਂ ਮੋਤੀ ਮਿਲਦਾ ਹੈ। ਉਹ ਰੇਤ ਉੱਤੇ ਲਿਖਦਾ ਹੈ, ਸਮੁੰਦਰ ਬਹੁਤ ਦਾਨੀ ਹੈ। ਸਮੁੰਦਰ ਨੂੰ ਕੋਈ ਫਰਕ ਨਹੀਂ ਪੈਂਦਾ ਕੋਈ ਉਸ ਬਾਰੇ ਕੀ ਸੋਚਦਾ ਹੈ। ਜੇ ਤੁਸੀਂ ਸਮੁੰਦਰ ਬਣਨਾ ਹੈ ਤਾਂ ਲੋਕਾਂ ਦੀਆਂ ਗੱਲਾਂ ਵੱਲ ਧਿਆਨ ਦੇਣਾ ਬੰਦ ਕਰੋ। ਜੇ ਤੁਸੀਂ ਸਹੀ ਹੋ, ਆਪਣੀ ਮੌਜ ਵਿੱਚ ਰਹੋ, ਕਿਉਂਕਿ ਲੋਕਾਂ ਦਾ ਕੀ ਹੈ, ਉਹਨਾਂ ਦੀਆਂ ਗੱਲਾਂ ਪ੍ਰਸਥਿਤੀ ਦੇ ਹਿਸਾਬ ਨਾਲ ਬਦਲਦੀਆਂ ਰਹਿੰਦੀਆਂ ਨੇ।